ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਦੇ ਵਿੱਚੋਂ ਸੁਣਾਉਂਦੇ ਹਾਂ ਇਤਿਹਾਸ। ਮਹਾਰਾਜਾ ਰਣਜੀਤ ਸਿੰਘ ਨੇ ਛੋਟੇ ਜਿਹੇ ਪੰਜਾਬ ਤੋਂ ਬਹੁਤ ਵੱਡਾ ਪੰਜਾਬ ਬਣਾਇਆ। ਪਹਿਲਾਂ ਛੋਟੇ ਛੋਟੇ ਜੱਥੇ ਸੀ, ਫਿਰ ਛੋਟੇ ਛੋਟੇ ਰਿਆਸਤਾਂ ਬਣ ਗਈਆਂ, ਫਿਰ ਛੋਟੀਆਂ ਰਿਆਸਤਾਂ ਨੂੰ ਨਾਲ ਪ੍ਰੇਮ ਨਾਲ ਜੋੜ ਕੇ ਮਹਾਰਾਜਾ ਰਣਜੀਤ ਸਿੰਘ ਨੇ ਬਾਹਰਲੀਆਂ ਸਟੇਟਾਂ 'ਤੇ ਜੋਰਾ ਜ਼ਰਬੀ ਨਹੀਂ, ਜਿੱਤ ਕੇ, ਜਿਹੜੇ ਧੱਕਾ ਕਰਦੇ ਸੀ ਉਹਨਾਂ ਦੇ ਨਾਲ ਜਿੱਤ ਕੇ ਆਪਣੇ ਪੰਜਾਬ ਨੂੰ ਵਧਾਇਆ। 40 ਸਾਲ ਰਾਜ ਕਰਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਮੁਸਲਮਾਨ, ਹਿੰਦੂ, ਸਿੱਖ, ਈਸਾਈ, ਜੋ ਤੁਹਾਡੇ ਗਰੀਬ ਪਬਲਿਕ, ਸਾਰਿਆਂ ਨੂੰ ਇੱਕ ਸਮਾਨ ਸਮਝਦਾ ਸੀ। ਸਾਰੇ ਨੌਕਰੀਆਂ 'ਤੇ ਰੱਖੇ ਹੋਏ ਸੀ, ਕੋਈ ਵੀ ਭੁੱਖਾ ਨਹੀਂ ਸੀ ਮਰਦਾ ਤੇ ਨਾ ਕੋਈ ਬਗਾਵਤ ਕਰਦਾ ਸੀ। ਨਾ ਤਾਂ ਧਰਨਾ ਲੱਗਿਆ 40 ਸਾਲ ਦੇ ਵਿੱਚ, ਨਾ ਕਿਸੇ ਨੂੰ ਫਾਂਸੀ ਹੋਈ ਹੈ ਤੇ ਨਾ ਐਡਾ ਵੱਡਾ ਕਿਸੇ ਨੇ ਗੁਨਾਹ ਕਰਿਆ, ਨਾ ਕੋਈ ਬਲਾਤਕਾਰ ਹੁੰਦਾ ਸੀ। ਦੱਸਦੇ ਆ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਕੈਂਠਾ ਪਾ ਕੇ ਛੱਡਤਾ ਸੀ ਵੀ ਲਾਹ ਕੇ ਦਿਖਾਓ ਕੋਈ, ਜੇ ਕਿਸੇ 'ਚ ਪਾਵਰ ਹੈਗੀ ਤਾਂ ਫਿਰ ਦੇਈਏ ਸਜ਼ਾ। ਸਜ਼ਾ ਐਡੀ ਵੱਡੀ ਮਿਲਦੀ ਸੀ ਤੇ ਕੋਈ ਡਰਦਾ ਗੁਨਾਹ ਨਹੀਂ ਸੀ ਕਰਦਾ, ਕੋਈ ਪਾਪ ਨਹੀਂ ਸੀ ਕਰਦਾ। ਜਿਹੜੇ ਅੱਜ ਪਾਪ ਹੋ ਰਹੇ ਆ, ਇਹ ਕਮੀ ਕਿਹਦੇ 'ਚ ਆ? ਸਰਕਾਰਾਂ 'ਚ ਹੈ। ਆਪਣੇ ਪੈਸਿਆਂ ਦੇ ਨਾਲ ਆਪਣੀਆਂ ਵੋਟਾਂ ਲੈ ਕੇ ਸਰਕਾਰਾਂ ਬਣ ਕੇ ਆਪਾਂ ਨੂੰ ਹੀ ਦੁਖੀ ਕਰਦੀਆਂ। ਜੋ ਪੁਲਿਸ ਆ, ਉਹ ਆਪਣੇ ਪੈਸਿਆਂ 'ਚੋਂ ਤਨਖਾਹਾਂ ਲੈਂਦੀਆਂ ਤੇ ਆਪਣੀ ਰਾਖੀ ਕਰਦੀਆਂ ਨਹੀਂ। ਬੱਚੇ ਆਪਦੇ ਵੱਡੇ ਵੱਡੇ ਅਹੁਦਿਆਂ 'ਤੇ ਲਾਏ ਆ, ਚਾਹੇ ਵੱਡੇ ਵੱਡੇ ਬਾਹਰਲੇ ਦੇਸ਼ਾਂ 'ਚ ਪੜ੍ਹਨ ਲਾਏ ਆ। ਤੇ ਆਪਾਂ ਨੂੰ ਅੱਜ ਦੇਖ ਲਓ ਵੀ ਕਿਤੇ ਰੋਜ਼ ਘੱਟੋ ਘੱਟ ਪੰਜਾਬ ਦੇ ਵਿੱਚ 30-40 ਕਤਲ ਹੁੰਦੇ ਹੋਣਗੇ, ਸਿੱਧੇ ਘਰ ਦੇ ਵਿੱਚ ਆ ਕੇ ਕਤਲ ਕਰਨ ਲੱਗ ਗਏ। ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਹ ਨਹੀਂ ਸੀ ਹੈ। ਤਾਂ ਜਿਹੜੇ ਆਪਣੇ ਲੋਕ ਆ ਜਿਹੜੇ, ਉਹ ਰਾਜ ਤਾਂ ਭਾਲਦੇ ਆ ਵੀ ਸਾਡਾ ਰਾਜ ਹੋਵੇ, ਉਹਦੇ ਵਿੱਚ ਫਿਰ ਕੋਈ ਗੁਨਾਹ ਨਾ ਕਰੇ, ਕੋਈ ਨਸ਼ਾ ਨਾ ਹੋਵੇ। ਜਿਹੜਾ ਹੁਣ ਨਸ਼ਾ ਅੱਜ ਚੱਲ ਰਿਹਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਨਸ਼ਾ ਨਹੀਂ ਸੀ। ਜੇ ਕੋਈ ਖਾਂਦਾ ਵੀ ਹੋਊ ਤਾਂ ਅਫੀਮ ਚਾਹੇ ਉਹ ਪੋਸਤ ਹੁੰਦਾ ਸੀ, ਉਹਦੇ ਨਾਲ ਲੋਕ ਕੰਮ ਕਰਦੇ ਸੀ, ਤੰਦਰੁਸਤ ਰਹਿੰਦੇ ਸੀ। ਜੰਗਾਂ ਯੁੱਧਾਂ ਦੇ ਵਿੱਚ ਵੀ ਉਹ ਦਿੱਤਾ ਜਾਂਦਾ ਸੀ ਨਸ਼ਾ ਵੀ ਜਿਹੜੀ ਉਹਨਾਂ ਦੇ ਆਹ ਸੱਟਾਂ ਵੱਜ ਜਾਂਦੀਆਂ, ਉਹਨਾਂ ਦੇ ਚੀਸਾਂ ਨਾ ਪੈਣ ਤੇ ਉਹਨਾਂ ਚੀਸਾਂ ਤੋਂ ਦਿੱਤਾ ਜਾਂਦਾ ਸੀ ਪੇਨ ਕਿਲਰ। ਇਸ ਤਰ੍ਹਾਂ ਕਰਦੇ ਕਰਦੇ ਸਾਧ ਸੰਗਤ ਤੇ ਸ਼ਾਮ ਸਿੰਘ ਅਟਾਰੀ ਜੰਗ ਕਰਦੇ ਕਰਦੇ ਪਠਾਣਾਂ ਦੇ ਨਾਲ ਸਤਲੁਜ ਦੇ ਵਿਚਾਲੇ ਘੇਰੇ ਗਏ। ਉੱਧਰ ਸਤਲੁਜ ਆ ਗਿਆ ਤੇ ਉੱਧਰੋਂ ਪਠਾਣਾਂ ਦੀ ਫੌਜ।
ਸਾਰਾ ਦਿਨ ਤਾਂ ਲੜਾਈ ਕਰੀ ਤੇ ਰਾਤ ਪੈ ਗਈ। ਰਾਤ ਨੂੰ ਲੜਾਈ ਉਦੋਂ ਬੰਦ ਹੋ ਜਾਂਦੀ ਸੀ। ਤੇ ਸ਼ਾਮ ਸਿੰਘ ਅਟਾਰੀ ਨੇ ਆਪਣੇ ਇੱਕ ਅਹਿਲਕਾਰ ਨੂੰ ਕਿਹਾ ਵੀ ਹੁਣੇ ਦਬਾ ਦਬ ਭੱਜੋ, ਮਹਾਰਾਜਾ ਰਣਜੀਤ ਸਿੰਘ ਹਰਿਮੰਦਰ ਸਾਹਿਬ ਦੇ ਵਿੱਚ ਆ, ਉੱਥੇ ਕੋਲੇ ਆ, ਤੇ ਉਹਨੂੰ ਜਾ ਕੇ ਉਹਨਾਂ ਦੀਆਂ ਫੌਜਾਂ ਲੈ ਕੇ ਆਓ। ਕਿਉਂਕਿ ਜਿਹੜਾ ਹਰੀ ਸਿੰਘ ਨਲੂਆ ਸੀ, ਉਹ ਜਮਰੌਦ ਦੇ ਕਿਲ੍ਹੇ ਕੰਨੀ ਗਿਆ ਹੋਇਆ ਸੀ। ਇਹ ਇੱਥੇ ਘਿਰ ਗਏ। ਹੁਣ ਘੇਰੇ ਗਏ, ਨਾ ਤਾਂ ਉੱਧਰ ਤੇ ਨਾ ਉੱਧਰ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਸੁਨੇਹਾ ਪਹੁੰਚਿਆ, ਅਹਿਲਕਾਰ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਹਰਿਮੰਦਰ ਸਾਹਿਬ ਦੇ ਵਿੱਚ ਪਾਠ ਸੁਣ ਰਿਹਾ ਸੀ। ਉਦੋਂ ਜਿਹੜੀ ਵਰਦੀ ਹੁੰਦੀ ਸੀ ਨਾ, ਆਪੋ ਆਪਣੇ ਸੂਬੇਦਾਰਾਂ ਦੀ ਤੇ ਆਪੋ ਆਪਣੇ ਜਿਹੜੇ ਹੁੰਦੇ ਸੀਗੇ ਵੱਡੇ ਅਫਸਰ, ਉਹਨਾਂ ਦੀਆਂ ਵਰਦੀਆਂ ਰੱਖੀਆਂ ਹੁੰਦੀਆਂ ਸੀ, ਜਰਨਲ ਹੁੰਦੇ ਸੀ। ਉਹ ਮਹਾਰਾਜਾ ਰਣਜੀਤ ਸਿੰਘ ਨੇ ਉਹਦੇ ਜਰਨਲ ਦੀ ਫੌਜ ਦੇ ਫੌਜੀ ਸਿਆਣ ਲਿਆ ਵੀ ਉਹ ਫੌਜੀ ਕੋਈ ਕੰਮ ਆ, ਕੋਈ ਗੱਲਬਾਤ ਆ, ਤਾਂ ਆਇਆ। ਤੇ ਉੱਠ ਕੇ ਉੱਥੋਂ ਗਿਆ ਤੇ ਉਹਦੀ ਗੱਲ ਪੁੱਛੀ ਵੀ ਹਾਂ ਦੱਸ ਭਾਈ, ਕੀ ਗੱਲ ਹੋਈ? ਉਹਨੇ ਸਾਰੀ ਦੱਸਤੀ ਵੀ ਆਹ ਗੱਲ ਹੈ ਵੀ ਤੜਕਾ ਹੋ ਚੱਲਿਆ ਤੇ ਲੜਾਈ ਸ਼ੁਰੂ ਹੋ ਜਾਣੀ ਹੈ ਤੇ ਆਪਣੇ ਫੌਜੀ ਘੇਰੇ ਵੇ ਆ, ਸ਼ਾਮ ਸਿੰਘ ਅਟਾਰੀ ਘਿਰਿਆ ਹੋਇਆ, ਮਗਰ ਕੋਈ ਮਦਦ ਨਹੀਂ, ਉਹ ਪਠਾਣ ਬਹੁਤ ਚੜ੍ਹੇ ਆ ਤੇ ਤੁਸੀਂ ਚੱਲੋ ਸਾਡੇ ਨਾਲ ਤੇ ਸਾਡੀ ਮਦਦ ਕਰੋ। ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਲਿਆ ਉਦੋਂ। ਹੁਕਮਨਾਮਾ ਲੈ ਕੇ ਤੇ ਆਪਣੀਆਂ ਫੌਜਾਂ ਨੂੰ ਵਿਸਲ ਮਾਰ ਦਿੱਤਾ ਤੇ ਦਬਾ ਦਬ ਤਿਆਰ ਹੋ ਕੇ ਸਤਲੁਜ ਦੇ ਚੱਲੋ ਕੰਢੇ ਨੂੰ। ਹੁਣ ਜਦੋਂ ਸਤਲੁਜ ਦੇ ਕਿਨਾਰੇ ਗਏ ਤੇ ਪਾਣੀ ਬਹੁਤ ਜ਼ਿਆਦੇ, ਪਾਣੀ ਇੰਨਾ ਚੜ੍ਹਿਆ ਹੋਇਆ ਦਰਿਆ ਦਾ ਤੇ ਮਹਾਰਾਜਾ ਰਣਜੀਤ ਸਿੰਘ ਜਾ ਵੜਿਆ। ਉੱਧਰ ਫੌਜਾਂ ਘਿਰੀਆਂ ਵੀਆਂ ਆਪਦੇ ਜਾਨ ਤੋਂ ਪਿਆਰੀਆਂ, ਇੱਧਰੋਂ ਮਹਾਰਾਜਾ ਰਣਜੀਤ ਸਿੰਘ ਭਾਈ ਤੁਰ ਪਿਆ ਫੌਜਾਂ ਲੈ ਕੇ। ਮੂਹਰੇ ਦਰਿਆ ਆ ਗਿਆ। ਦਰਿਆ ਆ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਦੇਖਿਆ ਚਾਰ ਚੁਫੇਰੇ, ਹੁਣ ਤਾਂ ਕਿਸ਼ਤੀਆਂ ਦਾ ਕੋਈ ਕੰਮ ਨਹੀਂ, ਨਾ ਕਿਸ਼ਤੀਆਂ ਇੰਨੀਆਂ ਆਉਣ ਤੇ ਨਾ ਫੌਜਾਂ ਲੰਘਣ ਤੇ ਬਰੂਦ ਭਿੱਜ ਜੂ, ਵੀ ਕਿਵੇਂ ਕਰੀਏ? ਫਿਰ ਉਹਨੇ ਸੱਚੇ ਪਾਤਸ਼ਾਹ ਜੀ ਦਾ ਹੁਕਮਨਾਮਾ ਲਿਆ ਹੋਇਆ ਸੀ ਤੇ ਘੋੜੇ ਨੂੰ ਠੱਲਤਾ, ਕਹਿੰਦਾ, ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਤੁਸੀਂ ਆਪ ਹੀ ਦਰਿਆ ਤੋਂ ਰਸਤਾ ਲੈ ਦਿਓ ਤੇ ਅਸੀਂ ਤਾਂ ਹੁਣ ਚੱਲੇ ਹਾਂ, ਬਸ ਦਰਿਆ ਤੂੰ ਅਟਕਣਾ ਅਟਕ ਸਕਦਾ। ਦਰਿਆ ਉੱਥੇ ਅਟਕ ਗਿਆ ਸਾਧ ਸੰਗਤ, ਤੇ ਲਾਂਘਾ ਦੇ ਤਾ। ਮਹਾਰਾਜਾ ਰਣਜੀਤ ਸਿੰਘ ਦੀਆਂ ਸਾਰੀਆਂ ਫੌਜਾਂ ਲੰਘ ਗਈਆਂ ਤੇ ਉੱਧਰ ਜੰਗ ਵੀ ਸ਼ੁਰੂ ਹੋ ਗਿਆ ਸੀ। ਤੇ ਕਿਉਂਕਿ ਘਿਰਿਆ ਕਰਕੇ ਸ਼ਾਮ ਸਿੰਘ ਬਹੁਤ ਜੰਗ ਤਾਂ ਬੜੀ ਬਹਾਦਰੀ ਨਾਲ ਕਰ ਰਿਹਾ ਸੀ, ਪਰ ਹੁਣ ਥੋੜ੍ਹੇ ਬੰਦੇ ਕਰਕੇ ਪੇਸ਼ ਨਹੀਂ ਸੀ ਜਾਂਦੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1.25 ਲੱਖ ਨਾਲ ਇੱਕ ਲੜਾ ਦਿੰਦੇ ਸੀ ਤੇ 1.25 ਲੱਖ ਨਾਲ ਲੜੀ ਜਾ ਰਿਹਾ ਸੀ ਤੇ ਮਗਰ ਰਣਜੀਤ ਸਿੰਘ ਦੀਆਂ ਫੌਜਾਂ ਮਿਲ ਪਹੁੰਚ ਗਈਆਂ। ਜਦੋਂ ਜਾ ਕੇ ਤੋਪਾਂ ਕਰੀਆਂ ਨਾ ਫਿੱਟ ਤੇ ਸਾਧ ਸੰਗਤ ਜਾ ਕੇ ਤੇ ਛੱਡੇ ਗੋਲੇ ਰਣਜੀਤ ਸਿੰਘ ਦੀਆਂ ਫੌਜਾਂ ਨੇ, ਜਿਹੜੇ ਪਠਾਣ ਸੀ ਬਸ ਫਿਰ ਪਿੱਛੇ ਭੌਂ ਕੇ ਨਹੀਂ ਝਾਕੇ, ਉੱਡ ਗਏ, ਉਡੰਤ ਹੋ ਗਏ ਪਿੱਛੇ ਨੂੰ। ਬਹੁਤ ਫੌਜਾਂ ਫਿਰ ਸ਼ਾਮ ਸਿੰਘ ਅਟਾਰੀ ਨੇ ਜਾ ਕੇ ਲਿੱਤੜੀਆਂ, ਬਹੁਤ ਘੋੜੇ ਮਗਰ ਭਜਾ ਭਜਾ ਕੇ ਉਹ ਫੌਜੀ ਕੁੱਟੇ ਵੱਢੇ, ਬੜਾ ਆਪਦਾ ਬਦਲਾ ਲਿਆ। ਕੁਛ ਉਹਨਾਂ ਦੀਆਂ ਤੋਪਾਂ ਤੇ ਕੁਛ ਆਪਣੀਆਂ ਤੋਪਾਂ ਲੈ ਕੇ ਵਾਪਸ ਮੁੜੇ ਆਉਂਦੇ ਆ।
ਵਾਪਸ ਮੁੜ ਕੇ ਉਸੇ ਹੀ ਅਟਕ ਦਰਿਆ 'ਤੇ ਫੇਰ ਪਹੁੰਚ ਗਏ। ਉੱਥੇ ਹੀ ਫੇਰ ਰਣਜੀਤ ਸਿੰਘ ਨੇ ਉਸੇ ਤਰ੍ਹਾਂ ਹੀ ਅਰਦਾਸ ਕਰੀ, ਅਰਦਾਸ ਕਰਕੇ ਤੇ ਘੋੜੇ ਠੇਲ੍ਹ ਤੇ। ਜਦੋਂ ਘੋੜੇ ਠੇਲ੍ਹੇ ਤੇ ਘੋੜਿਆਂ ਰਸਤਾ ਮਿਲ ਗਿਆ। ਹੁਣ ਉੱਧਰੋਂ ਜੰਗ ਜਿੱਤ ਗਏ, ਫੌਜਾਂ ਜੰਗ ਜਿੱਤ ਕੇ ਆ ਰਹੀਆਂ ਤੇ ਇੱਧਰ ਜਿਹੜੀਆਂ ਪਬਲਿਕ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਵੀ ਰਣਜੀਤ ਸਿੰਘ ਜਾ ਰਿਹਾ ਕ੍ਰੋਧ ਦੇ ਨਾਲ, ਤੇ ਜਿਹੜੇ ਲੋਕ ਸੀ ਉਹ ਦੇਖ ਰਹੇ ਸੀ ਵੀ ਜੰਗ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਜੀ ਮੁੜਨਗੇ। ਜਦੋਂ ਉੱਧਰ ਮੁੜੇ, ਉਹਨਾਂ ਨੂੰ ਪਤਾ ਲੱਗ ਗਿਆ ਲੋਕ, ਤੇ ਭਾਈ ਲੋਕ ਹਾਰ ਲੈ ਕੇ ਖੜ੍ਹ ਗਏ ਵੀ ਮਹਾਰਾਜਾ ਰਣਜੀਤ ਸਿੰਘ ਦੇ ਆਪਾਂ ਹਾਰ ਪਾਵਾਂਗੇ ਗਲਾਂ 'ਚ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਭਾਈ ਰਾਜ ਜਦੋਂ ਨਾ ਉਹ ਜਿੱਤ ਗਏ ਤੇ ਲੋਕਾਂ ਨੇ ਕੀ ਕਰਿਆ, ਹਾਰ ਗਲ 'ਚ ਪਾਉਣੇ ਸ਼ੁਰੂ ਕਰਤੇ। ਰਣਜੀਤ ਸਿੰਘ ਭੁੱਲ ਗਿਆ ਵੀ ਮੈਂ ਅਰਦਾਸ ਤਾਂ ਸਤਿਗੁਰੂ ਦੇ ਚਰਨਾਂ 'ਚ ਕਰੀ ਤੇ ਹੁਕਮਨਾਮਾ ਲਿਆ ਤੇ ਗਲ 'ਚ ਹਾਰ ਮੈਂ ਪਵਾਈ ਜਾਂਦਾ। ਜਦੋਂ ਨਾ ਅੱਧਿਓਂ ਜ਼ਿਆਦੇ ਹਾਰ ਪੈ ਗਏ ਤੇ ਨੇੜੇ ਨੇੜੇ ਤੁਰਿਆ ਜਾਂਦਾ, ਹਰਿਮੰਦਰ ਸਾਹਿਬ ਚੇਤੇ ਆ ਗਿਆ ਤੇ ਖੜ੍ਹ ਗਿਆ। ਰਥਵਾਨ ਨੂੰ ਕਹਿੰਦਾ, "ਕਢਿਆਓ।" ਜਦੋਂ ਰਥਵਾਨ ਨੇ ਕਢਿਆਇਆ, ਬਹਿ ਗਏ, ਬਹਿ ਕੇ ਕਹਿੰਦੇ, "ਹੇ ਸੱਚਾ ਪਾਤਸ਼ਾਹ, ਮੈਂ ਬਹੁਤ ਵੱਡੀ ਗਲਤੀ ਕਰ ਲਈ।" ਉਹ ਹਾਰ ਲਾਹ ਲਏ ਸਾਰੇ, ਲਾਹ ਕੇ ਉਹਨਾਂ ਨੇ ਰਥ ਦੇ ਵਿੱਚ ਰੱਖ ਲਏ ਤੇ ਜਾ ਕੇ ਨਾ ਹਰਿਮੰਦਰ ਸਾਹਿਬ ਤੇ ਸਤਿਗੁਰੂ ਜੀ ਦੇ ਮੂਹਰੇ ਚਰਨਾਂ ਦੇ ਵਿੱਚ ਖੜ੍ਹ ਕੇ ਤੇ ਆਪਦੀ ਦਾੜ੍ਹੀ ਫੜ ਕੇ ਦੋ ਲਫੇੜੇ ਉੱਧਰ ਤੇ ਦੋ ਲਫੇੜੇ ਉੱਧਰ ਮਾਰੇ ਮਹਾਰਾਜਾ ਰਣਜੀਤ ਸਿੰਘ ਨੇ। ਉਹ ਭਲਾ ਕਿਉਂ ਮਾਰੇ? ਉਹ ਸਾਧ ਸੰਗਤ ਜਤਾਇਆ ਵੇ ਸਤਿਗੁਰੂ ਜੀ ਦਾ ਹੁਕਮਨਾਮਾ ਲਿਆ, ਸਤਿਗੁਰੂ ਜੀ ਦੀ ਅਰਦਾਸ ਕਰੀ, ਸੱਚੇ ਪਾਤਸ਼ਾਹ ਅੰਗ ਸੰਗ ਹੋਏ ਤੇ ਹਾਰ ਆਪਦੇ ਗਲ 'ਚ ਪਾਉਂਦਾ ਤੁਰਿਆ ਆਉਂਦਾ। ਆਪਦੇ ਗਲ 'ਚ ਪਾਉਂਦਾ ਤੁਰਿਆ ਤੇ ਉਹਦੀ ਗਲਤੀ ਦੇ ਕਾਰਨ ਆਪਦੀ ਦਾੜ੍ਹੀ ਫੜ ਕੇ ਚਾਰ ਲਫੇੜੇ ਦੋ ਉੱਧਰ ਤੇ ਦੋ ਉੱਧਰ ਮਾਰੇ ਆਪ ਰਣਜੀਤ ਸਿੰਘ ਨੇ। ਤੇ ਅੱਜ ਦੇ ਬਾਦਸ਼ਾਹ ਦੇਖ ਲਓ, ਆਹ ਇਹ ਰਲਦੀਆਂ ਗੱਲਾਂ ਉਹਨਾਂ ਦੇ ਨਾਲ? ਤੇ ਤਾਂ ਪਿਆਰ ਸੀ ਸੰਗਤ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ। ਤੇ ਜਿਹੜੇ ਅੱਜ ਦੇ ਰਾਜੇ ਆ, ਬਾਦਸ਼ਾਹ ਦੇਖ ਲਓ, ਕੋਈ ਮਰੀ ਜਾਵੇ, ਕੋਈ ਖੱਪੀ ਜਾਵੇ, ਦੇਖੋ ਘਰੇ ਆ ਕੇ ਗੋਲੀਆਂ ਮਾਰੀ ਜਾਂਦੇ ਆ। ਕਿਤੇ ਸਰਪੰਚ ਦੇ ਮਾਰਤੀਆਂ, ਕਿਤੇ MLA, ਹੁਣ ਆਪ ਦਾ ਇੱਕ MLA ਮਾਰਤਾ ਗੋਲੀਆਂ ਮਾਰ ਮਾਰ। ਕਿੱਡੇ ਕਿੱਡੇ ਡਾਕਟਰਾਂ ਨੂੰ ਮਾਰੀ ਜਾਂਦੇ ਆ, ਹਸਪਤਾਲਾਂ 'ਚ ਗੋਲੀਆਂ ਚੱਲੀ ਜਾਂਦੀਆਂ। ਯਾਰ, ਕੋਈ ਰਾਜ ਹੀ ਹੈ ਨਹੀਂ ਗਾ। ਇਹੀ ਕਿਤੇ ਭਗਵੰਤ ਮਾਨ ਦਾ ਹੁਕਮ ਦਿੱਤਾ ਹੋਵੇ ਕਿ ਕਿਤੇ ਟਿਕਾ ਕੇ ਇਹਨੂੰ, ਪੁਲਿਸ ਨੂੰ, ਵੀ ਜੇ ਕਿਸੇ ਨੇ ਕਤਲ ਕੀਤਾ ਤੇ ਪੁੱਠਾ ਲਟਕਾ ਦਿਓ, ਪੁੱਛਿਓ ਨਾ ਉਸੇ ਵੇਲੇ, ਤੇ ਮੈਨੂੰ ਆ ਕੇ ਦੱਸਿਓ, ਜੇ ਕੋਈ ਤੁਹਾਡੇ ਆਖੇ ਨਹੀਂ ਲੱਗਦਾ ਤੇ ਮੈਂ ਪੁੱਠਾ ਕਰਕੇ ਟੰਗੂੰਗਾ। ਜਦੋਂ ਇਹ 20-50 ਨੂੰ ਸਜ਼ਾ ਦਿੱਤੀ ਨਾ ਐਡੀ ਵੱਡੀ, ਸਾਧ ਸੰਗਤ, ਲੋਕ ਹਟ ਜਾਣਗੇ। ਹੁਣ ਲੋਕਾਂ ਨੂੰ ਇਉਂ ਆ ਵੀ ਕਿਹੜਾ ਕਿਸੇ ਨੇ ਕਹਿਣਾ, ਜਾ ਕੇ 10-20 ਦਿਨਾਂ 'ਚ, ਮਹੀਨੇ 2 ਮਹੀਨੇ, 4 ਮਹੀਨੇ ਨੂੰ ਜਾਂ ਸਾਲ 2 ਸਾਲਾਂ ਨੂੰ ਆਪਾਂ ਬਰੀ ਹੋ ਕੇ ਆ ਜਾਣਾ, ਪੈਸੇ ਦੇ ਕੇ ਛੁੱਟ ਆਵਾਂਗੇ, ਕਿਹਨੇ ਕੁਛ ਕਹਿਣਾ ਤੇ ਕਿਹਨੇ ਕਰਨਾ, ਜੋ ਮਰਜ਼ੀ ਕਰੀ ਜਾਓ। ਹੁਣ ਤਾਂ ਸਾਧ ਸੰਗਤ ਆਪੋ ਧਾਪ ਹੋਈ ਪਈ ਆ, ਕੋਈ ਕਿਸੇ ਨੂੰ ਨਹੀਂ ਪੁੱਛਦਾ ਨਹੀਂ। ਤੁਸੀਂ ਮੋਗੇ ਤਹਿਸੀਲ ਚੋਂ ਉੱਠ ਜਾਓ, ਕੋਈ ਆਪਦਾ ਕੰਮ ਕਰਾਉਣ, ਸ਼ਰੇਆਮ ਪੈਸੇ ਮੰਗੀ ਜਾ ਰਹੇ ਆ। ਜਿੱਧਰ ਮਰਜ਼ੀ ਜਾ ਵੜੋ, ਪੈਸੇ ਤੋਂ ਬਿਨਾਂ ਕੰਮ ਨਹੀਂ ਹੋਣਾ। ਪਤਾ ਨਹੀਂ, ਵੇਖ ਲਓ, ਨਾ ਤਾਂ ਆਪਣੀਆਂ ਟੈਕਸ ਭਰੀ ਜਾਂਦੇ ਆ, ਨਾ ਜੇਬਾਂ ਦੇ ਵਿੱਚੋਂ ਰੁਪਈਏ ਕੱਢੀ ਜਾਂਦੇ ਆ। ਇਹ ਆ ਰਾਜ ਇਹਦਾ ਭਗਵੰਤ ਮਾਨ ਦਾ ਤੇ ਉੱਧਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਸੁਣਿਆ। ਉਹਦੇ ਰਾਜ ਦੇ ਵਿੱਚ ਸਾਧ ਸੰਗਤ ਕੋਈ ਇਲਤ ਤਾਂ ਕੀ, ਕੋਈ ਬੋਲਦਾ ਨਹੀਂ ਸੀ। ਤੇ ਜੇ ਇੱਕ ਗੁਰਦੁਆਰਾ ਬਣਿਆ ਸੀ ਤੇ ਗੁਰਦੁਆਰੇ ਦੇ ਨਾਲ ਇੱਕ ਪੰਜਾਬੀ ਸਕੂਲ ਹੁੰਦਾ ਸੀ। ਪੰਜਾਬੀ ਸਕੂਲ ਦੇ ਨਾਲ ਇੱਕ ਹੌਸਪੀਟਲ ਹੁੰਦਾ ਸੀ, ਜਿੱਥੇ ਗਰੀਬ ਲੋਕ ਆਪਦਾ ਇਲਾਜ ਕਰਾਉਣ। ਇਸ ਤਰ੍ਹਾਂ ਦਾ ਰਾਜਾ ਸੀ। ਤੇ ਜੇ ਮਸੀਤ ਹੁੰਦੀ ਸੀ ਤੇ ਉਹਨਾਂ ਦਾ ਗੁਰਦੁਆਰਾ ਹੁੰਦਾ ਸੀ, ਉਹਨਾਂ ਦਾ ਸਕੂਲ ਹੁੰਦਾ ਸੀ ਮੁਸਲਮਾਨਾਂ ਦਾ। ਤੇ ਜੇ ਪਾਦਰੀਆਂ ਦਾ ਹੁੰਦਾ ਸੀ ਤਾਂ ਪਾਦਰੀਆਂ ਦੇ ਜੇ ਉੱਥੇ ਹੁੰਦੀ ਸੀ, ਜੋ ਉਹਨਾਂ ਦੀ ਜਗ੍ਹਾ ਹੁੰਦੀ ਸੀ ਉੱਥੇ ਨਾਲ, ਇਸ ਤਰ੍ਹਾਂ ਸਾਰਾ ਕੁਛ ਉਵੇਂ ਉਹ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਹੀ ਝਾਕਦਾ ਸੀ। ਭਲਾ ਅੱਖ ਭਲਾ ਉਹਦੀ ਇੱਕ ਸੀ, ਪਰ ਸਾਰਿਆਂ ਨੂੰ ਉਹ ਇੱਕੋ ਅੱਖ ਦੇ ਨਾਲ ਹੀ ਝਾਕਦਾ ਸੀ, ਅੱਖ ਇੱਕ ਹੀ ਸੀ। ਇਸ ਕਰਕੇ ਸਾਧ ਸੰਗਤ, ਅੱਜ ਦੇ ਤੇ ਉਸ ਰਾਜ ਦਾ ਲੱਖਾਂ ਕੋਹਾਂ ਦਾ ਫਰਕ ਹੈ, ਮਹਾਰਾਜਾ ਰਣਜੀਤ ਸਿੰਘ ਦਾ ਤੇ ਅੱਜ ਦੇ ਰਾਜ ਦਾ। ਜੋ ਤੁਸੀਂ ਮਰਜ਼ੀ, ਜਿਹਨੂੰ ਮਰਜ਼ੀ ਵੋਟ ਪਾ ਲਿਓ, ਕੰਮ ਉਹਨੇ ਉਹੀ ਕਰਨਾ ਜਿਹੜਾ ਸੈਂਟਰ ਨਾਲ ਰਲੂ, ਉਹਨੇ ਕਦੇ ਪੰਜਾਬ ਦਾ ਭਲਾ ਨਹੀਂ ਕਰਨਾ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।